ਦੋਸਤੋ, ਦੇਸ਼ ਦੇ ਵਿੱਚ ਜੰਗ ਦੇ ਹਾਲਾਤ ਕਈ ਦਿਨਾਂ ਤੋਂ ਭਖੇ ਹੋਏ ਨੇ। ਕੱਲ ਐਲਾਨ ਵੀ ਹੋਇਆ ਕਿ ਜੰਗ ਖਤਮ ਹੋ ਗਈ ਆ, ਪਰ ਜੰਗ ਖਤਮ ਹੋਈ ਆ, ਜੰਗ ਸ਼ੁਰੂਆਤ ਹੋਈ ਆ, ਜੰਗ ਖਤਮ ਹੋਏਗੀ, ਨਹੀਂ ਹੋਏਗੀ, ਤੇ ਕੀ ਇਹ ਆਖਰੀ ਜੰਗ ਹੋਏਗੀ, ਨਹੀਂ ਹੋਏਗੀ, ਤੇ ਇਹ ਜੰਗ ਸ਼ੁਰੂਆਤ ਕਿਉਂ ਹੋਈ ਤੇ ਇਹਦੇ ਸਰਕਮਸਟੈਂਸਸ ਜਿਹੜੇ ਕਨਸੀਕੁਐਂਸਿਸ ਨੇ ਕੀ ਨਿਕਲਣਗੇ, ਅਸੀਂ ਇਸ ਸੰਬੰਧ ਨੂੰ ਲੈ ਕੇ ਜੋਗਾ ਸਿੰਘ ਜੀ ਨਾਲ ਗੱਲ ਕਰਾਂਗੇ। ਜੋਗਾ ਸਿੰਘ ਜੀ, ਪਹਿਲਾਂ ਤਾਂ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਕਿ ਇਹ ਜੰਗ ਪਹਿਲਗਾਮ ਦੇ ਮਸਲੇ ਨੂੰ ਲੈ ਕੇ ਚੱਲੀ, ਜਿੱਥੇ ਦੱਸਿਆ ਗਿਆ ਕਿ ਕੁਝ ਅੱਤਵਾਦੀਆਂ ਵੱਲੋਂ ਆਮ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਦਾ ਕਤਲ ਕੀਤਾ ਗਿਆ, ਲੋਕ ਭੜਕੇ ਅਤੇ ਇਹ ਜੰਗ ਦੀ ਨੌਬਤ ਆਈ। ਕੀ ਇਹ ਜੰਗ ਤੋਂ ਬਿਨਾਂ ਨਹੀਂ ਸਰ ਸਕਦਾ ਸੀ?
ਔਰ ਜਿੱਥੇ ਤੱਕ ਸਵਾਲ ਮੌਜੂਦਾ ਹਾਲਾਤ ਦੇ ਨੇ ਔਰ ਜਿਹੜਾ ਅ, ਪਹਿਲਗਾਮ 'ਚ ਹੋਇਆ ਨਾ, ਇਸ ਤਰ੍ਹਾਂ ਦੀ ਭਾਲ 'ਚ ਇਹ ਇਹ ਉਹ ਲੋਕ ਸਾਜ਼ਿਸ਼ੀ ਹਮੇਸ਼ਾ ਹੀ ਰਹਿੰਦੇ ਨੇ। ਇਹਨਾਂ ਨੂੰ ਲੋੜ ਹੁੰਦੀ ਹੈ ਇਹੋ ਜਿਹੇ ਮੁੱਦਿਆਂ ਦੀ। ਇਹ ਜਿਹੜੇ ਆਪ ਹੀ ਕ੍ਰੀਏਟ ਕਰਦੇ ਆ ਸਾਰਾ ਔਰ ਉਸ ਨੂੰ ਫਿਰ ਅੰਜਾਮ ਉਹਨਾਂ ਉੱਥੇ ਤੱਕ ਹੀ ਦਿੰਦੇ ਆ ਜਿੱਥੇ ਤੱਕ ਇਹਨਾਂ ਨੂੰ ਉਹ ਸੂਤ ਬੈਠਦਾ ਮਸਲਾ। ਅ, ਜਦੋਂ ਉਹਨਾਂ ਨੂੰ ਲੱਗੇ ਵੀ ਉਹ ਮਸਲਾ ਕਿਤੇ ਬਾਹਰ ਜਾਂਦਾ ਹੈ ਜਾਂ ਸਾਡੇ ਉਹ ਹਿੱਤ ਪੂਰੇ ਨਹੀਂ ਕਰਦਾ ਜਿਹੜੇ ਹਿੱਤਾਂ ਨੂੰ ਲੈ ਕੇ ਅਸੀਂ ਇਹ ਸਾਜ਼ਿਸ਼ ਸ਼ੁਰੂ ਕਰੀ ਹੈ, ਤਾਂ ਇਹ ਫਿਰ ਉਹ ਉਸ ਮਸਲੇ ਨੂੰ ਪਿੱਛੇ ਵੀ ਲੈਂਦੇ ਆ। ਇਸੇ ਤਰ੍ਹਾਂ ਅਸੀਂ ਇਸੇ ਸੰਦਰਭ 'ਚ ਇਸ ਲੜਾਈ ਨੂੰ ਦੇਖ ਸਕਦੇ ਹਾਂ। ਇਹ ਮੁੱਦਾ ਇੱਥੇ ਜੇ ਬੰਦੇ ਮਾਰੇ ਆ, ਅਹ ਬੇਕਸੂਰ ਲੋਕ ਮਾਰੇ ਗਏ ਆ, ਸੈਲਾਨੀ ਮਾਰੇ ਗਏ ਆ, ਸਭ ਤੋਂ ਬੜਾ ਮੈਂ ਕਹਿੰਦਾ ਇਹ ਹਿੰਦੁਸਤਾਨ ਤੇ ਹਮਲਾ ਨਹੀਂ ਸੀ, ਇਹ ਕਸ਼ਮੀਰੀ ਲੋਕਾਂ ਦੇ ਰੁਜ਼ਗਾਰ ਤੇ ਹਮਲਾ ਸੀ। ਉਹਨਾਂ ਦੇ ਇੱਕੋ ਇੱਕ ਟੂਰਿਜ਼ਮ ਦਾ ਹੀ ਉਹਨਾਂ ਦਾ ਅਹ, ਰੁਜ਼ਗਾਰ ਹੈ, ਜਿਸ ਤੇ ਸਿੱਧਾ ਅਟੈਕ ਸੀ ਇਹ ਲੋ- ਉਹਨਾਂ ਉਹਨਾਂ ਸਾਜ਼ਿਸ਼ੀ ਲੋਕਾਂ ਵੱਲੋਂ। ਤੇ ਰੋ- ਰੋਕਣ ਤੋਂ ਬਾਅਦ ਜੇ ਨੇ ਹੋ ਹੋ ਗਈ ਅ- ਅ- ਅਣਸੁਖਾਵੀਂ ਘਟਨਾ, ਤਾਂ ਉਹਦੀ ਜਾਂਚ ਦੀ ਤਹਿ ਤੱਕ ਜਾਣ ਦੀ ਜ਼ਿੰਮੇਵਾਰੀ ਬਣਦੀ ਸੀ, ਨਾ ਕਿ ਜੰਗ ਲਾਉਣ ਦੀ। ਜੇ ਜੰਗ ਲੱਗੀ ਹੈ ਤਾਂ ਇਹਦੇ ਵਿੱਚ ਮੈਂ ਸਿੱਧੇ ਤਰੀਕੇ ਨਾਲ ਕਹਿ ਸਕਦਾ ਵੀ ਦੋਵੇਂ ਸਰਕਾਰਾਂ ਦਾ, ਚਾਹੇ ਉਹ ਪਾਕਿਸਤਾਨ ਦੀ ਸਰਕਾਰ ਹੋਵੇ, ਚਾਹੇ ਹਿੰਦੁਸਤਾਨ ਦੀ ਸਰਕਾਰ ਹੋਵੇ, ਚਾਹੇ ਕਿਸੇ ਹੋਰ ਸਟੇਟ ਦੀ, ਹੋ- ਹੋਰ ਕਿਸੇ ਦੇਸ਼ ਦੀ ਸਰਕਾਰ ਹੋਵੇ, ਇਹਨਾਂ ਦੇ ਆਪਣੇ ਮਨੋਰਥ ਹੁੰਦੇ ਆ। ਉਨੀ ਦੇਰ ਇਹ ਜੰਗ ਲਾਉਂਦੇ ਆ ਜਿੰਨੀ ਦੇਰ ਇਹਨਾਂ ਦੇ ਸ- ਮਨੋਰਥ ਪੂਰੇ ਹੁੰਦੇ ਰਹਿੰਦੇ ਆ। ਔਰ ਜਿਸ ਜਦੋਂ ਇਹਨਾਂ ਨੂੰ ਜ- ਲੱਗੇ ਜਦੋਂ ਇਹਨਾਂ ਨੂੰ ਲੱਗੇ ਵੀ ਇਹਨਾਂ ਦੇ ਇਹ ਜੋ ਚੱਲ ਰਹੀ ਹੈ ਸਾਜ਼ਿਸ਼, ਜੋ ਜੰਗ ਚੱਲ ਰਹੀ ਹੈ, ਉਹ ਇਹਨਾਂ ਦੇ ਹਿੱਤ 'ਚ ਨਹੀਂ, ਉਸ ਨੂੰ ਮੋੜਾ ਦੇਣਾ ਹੁੰਦਾ, ਤਾਂ ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਿਛਲੇ ਦਿਨਾਂ 'ਚ ਤੁਸੀਂ ਦੇਖੋ, ਸਾਡੀ ਸਰਕਾਰ ਨੇ ਜਿਹੜੀ ਅੱਜ ਤੱਕ ਦੁਹਾਈਆਂ ਪਾ ਪਾ ਕੇ ਕਹਿ ਰਹੀ ਸੀ ਵੀ ਜਾਤੀ ਜਨਗਣਨਾ ਨਹੀਂ ਹੋਣੀ, ਇੱਕਦਮ ਰਾਤ ਨੂੰ ਉੱਠ ਕੇ ਸਵੇਰੇ ਐਲਾਨ ਕਰਤਿਆ ਵੀ ਜਾਤੀ ਜਨਗਣਨਾ ਹੋਏਗੀ। ਇਸੇ ਤਰ੍ਹਾਂ ਦੀਆਂ ਇਹ ਸਾਰੀਆਂ ਸਟੇਟਾਂ ਜਿੰਨਾ ਪਾਵਰਫੁਲ ਸੱਤਾ ਤੇ ਬੈਠੇ ਲੋਕ ਹੈ, ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਸ- ਰਚਦੇ ਰਹਿੰਦੇ ਆ। ਔਰ ਇੱਕ ਤੀਸਰੀ ਪਾਵਰ ਹੈ ਜਿਹੜੀ ਕਿ ਅਣਦਿੱਖ ਹੈ ਔਰ ਜਿਹਦੀ ਗੱਲ ਕਰਨੀ ਬੜੀ ਜ਼ਰੂਰੀ ਹੈ। ਉਹ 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 ਪਾਵਰ ਉਹ ਹੈ ਜਿਨ੍ਹਾਂ ਨੇ ਅ, ਸਮਝੌਤਾ ਕਰਾਇਆ, ਸ- ਜੰਗਬੰਦੀ, ਸੀਜ਼ ਫਾਇਰ ਕਰਵਾਇਆ। ਉਹਨਾਂ ਨੇ ਉਹਨਾਂ ਦੇ ਆਪਣੇ ਮਨੋਰਥ ਹੈ। ਉਹਨਾਂ ਦੇ ਆਪਣੇ ਮਨੋਰਥ ਕੀ ਹੈ, ਵੈਸੇ ਤਾਂ ਜੱਗ ਜ਼ਾਹਰ ਹੈ, ਪਰ ਬਹੁਤ ਲੋਕਾਂ ਨੂੰ ਪਤਾ ਨਹੀਂ, ਸਾਡੇ ਲੋਕ ਭੋਲੇ ਭਾਲੇ ਹੈ। ਉਹਨਾਂ ਦਾ ਮੇਨ ਮਕਸਦ ਵਪਾਰ ਕਰਨਾ ਹੈ, ਆਪਣੇ ਹਥਿਆਰ ਵੇਚਣੇ ਆ। ਜੰਗ ਉਨੀ ਦੇਰ ਲੱਗੀ, ਉਨੀ ਦੇਰ ਉਹ ਵੈਪਨ ਚਲੇ, ਔਰ ਹੁਣ ਜੰਗਬੰਦੀ ਦਾ ਕੀ ਮਤਲਬ ਰਹਿ ਗਿਆ? ਤਾਂ ਖਬਰਾਂ ਨਾਲ ਦੀ ਨਾਲ ਦੋ ਤਿੰਨ ਘੰਟੇ, ਚਾਰ ਘੰਟੇ ਬਾਅਦ ਆ ਗਈਆਂ ਵੀ ਦੁਬਾਰਾ ਅਟੈਕ ਹੋ ਗਿਆ ਜੀ। ਫਿਰ ਉਹ ਜੰਗਬੰਦੀ ਦਾ ਕੀ ਮਤਲਬ ਹੈ? ਸੋ ਲੋਕਾਂ ਵਾਸਤੇ ਤਾਂ ਕੋਈ ਮਤਲਬ ਨਹੀਂ ਇਹਨਾਂ ਗੱਲਾਂ ਦਾ। ਨੁਕਸਾਨ ਸਿਰਫ ਲੋਕਾਂ ਦਾ ਹੁੰਦਾ, ਨਾ ਉਹ ਰਾਜਨੀਤਿਕ ਲੋਕਾਂ ਦਾ ਹੁੰਦਾ, ਨਾ ਉਹਨਾਂ ਲੋਕਾਂ ਦਾ ਹੁੰਦਾ ਜਿਹੜੋ ਜੋ ਇਸ ਇਸ ਸਾਰੇ ਕਿਸ ਤੋਂ ਮੁਨਾਫਾ ਕੱਟਦੇ ਆ। ਇਹ ਸਿਰਫ ਲੋਕਾਂ ਵਾਸਤੇ ਆ। ਜੰਗ ਕਦੇ ਵੀ ਲੋਕਾਂ ਵਾਸਤੇ ਚੰਗੀ ਨਹੀਂ ਹੋਈ।
ਜਿੱਦਾਂ ਪੁਲਵਾਮਾ ਦੀ ਪਹਿਲਾਂ ਘਟਨਾ ਹੋਈ ਸੀ, ਉਦੋਂ ਵੀ ਆਰਮੀ ਦੇ ਉੱਪਰ ਅਟੈਕ ਹੋਇਆ ਸੀ, ਵੱਡਾ ਹਥਿਆਰਾਂ ਦਾ ਭਰਿਆ ਹੋਇਆ ਟਰੱਕ, ਉੱਥੇ ਸਾਡੇ ਬਹੁਤ ਸਾਰੇ ਜਵਾਨ ਮਰੇ ਸੀ, ਤੇ ਉਸੇ ਦੇ ਬਾਅਦ ਚ ਜਿਹੜੀ ਦੂਜੀ ਵਾਰੀ ਮੋਦੀ ਸਰਕਾਰ ਬਣੀ ਸੀ, ਇਸ ਵਾਰ ਪਹਿਲਗਾਮ ਦੀ ਘਟਨਾ ਹੋਈ ਹੈ। ਕੁਝ ਲੋਕ ਇਹਨੂੰ ਉਸੇ ਤਰੀਕੇ ਦੀ ਘਟਨਾ ਦੇ ਨਾਲ ਵੀ ਜੋੜ ਕੇ ਦੇਖ ਰਹੇ ਨੇ, ਕਿਉਂਕਿ ਉਹਦੀ ਵੀ ਜਿਹੜੀ ਇਨਵੈਸਟੀਗੇਸ਼ਨਾਂ ਨੇ ਹਲੇ ਤੱਕ ਪਬਲਿਕ ਡੋਮੇਨ ਦੇ ਵਿੱਚ ਨਹੀਂ ਆਈਆਂ। ਇਹਦੀਆਂ ਵੀ ਪਬਲਿਕ ਡੋਮੇਨ ਦੇ ਵਿੱਚ ਆਣਗੀਆਂ, ਨਹੀਂ ਆਣਗੀਆਂ, ਇਹਦੇ ਬਾਰੇ ਚ ਵੀ ਹਲੇ ਸ਼ੱਕ ਹੈ। ਮੇਰਾ ਅਗਲਾ ਸਵਾਲ, ਜਿਹੜੀ ਇਹ ਜੰਗ ਲੱਗੀ ਹੈਗੀ ਆ ਜਾਂ ਜੰਗ ਖਤਮ ਹੋ ਗਈ ਆ, ਆਮ ਲੋਕਾਂ ਨੂੰ ਇਹ ਇਹ ਇਹਨਾਂ ਸਮਿਆਂ ਦੇ ਵਿੱਚ ਕੀ ਸਿੱਖਣਾ ਚਾਹੀਦਾ?
ਲੋਕਾਂ ਨੂੰ ਤੇ ਪਹਿਲੀ ਗੱਲ ਤਾਂ ਇਹੀ ਸਮਝ ਲੈਣਾ ਚਾਹੀਦਾ ਵੀ ਇਹ ਲੋਕ ਉਹ ਲੋਂਬੜ ਹੈ, ਉਹ ਉਹ ਬੰਦਰ ਹੈ, ਉਹ ਬਿੱਲੀਆਂ ਹੈ, ਜਿਨ੍ਹਾਂ ਨੇ ਆਪਣਾ ਮਨੋਰਥ ਕਰਨਾ ਸਾਰੇ ਕੰਮਾਂ ਚੋਂ। ਕਿਸੇ ਤਰ੍ਹਾਂ ਦਾ ਐਕਸ਼ਨ ਹੋਵੇ, ਚਾਹੇ ਕਿਸੇ ਐਕਸ਼ਨ ਹੋਵੇ, ਚਾਹੇ ਰਿਐਕਸ਼ਨ ਹੋਵੇ, ਉਹ ਤੋਂ ਆਪਣਾ ਮਨੋਰਥ ਕੱਢਣਾ। ਸੋ ਆਮ ਲੋਕਾਂ ਵਾਸਤੇ ਤਾਂ ਇਹੀ ਸੁਨੇਹਾ ਹੋਣਾ ਚਾਹੀਦਾ ਵੀ ਉਹ ਲੋਕ ਇੰਨੇ ਕੁ ਸਿਆਣੇ ਹੋ ਜਾਣ, ਉਹਨਾਂ ਦਾ ਇੰਨਾ ਕੁ ਬੌਧਿਕ ਪੱਧਰ ਹੋ ਜੇ ਕਿ ਉਹ ਇਹਨਾਂ ਇਹਨਾਂ ਚਾਲਾਂ ਨੂੰ ਸਮਝ ਸਕੇ ਵੀ ਇਹ ਇਹ ਐਕਸ਼ਨ ਹੋ ਕਿਉਂ ਰਿਹਾ। ਜੇ ਹੁਣ ਇਹ ਆਪਾਂ ਆਸ ਕਰਦੇ ਹਾਂ ਆਪਣੀ ਆਪਣੀ ਸਰਕਾਰਾਂ ਤੋਂ ਜਾਂ ਹੋਰ ਪਾਕਿਸਤਾਨ ਦੀ ਸਰਕਾਰ ਤੋਂ ਜਾਂ ਹਿੰਦੁਸਤਾਨ ਦੀ ਸਰਕਾਰ ਤੋਂ ਵੀ ਇਹ ਪਹਿਲਗਾਮ ਦੇ ਇਸ ਘਟਨਾਕ੍ਰਮ ਦੀ ਤਹਿ ਤੱਕ ਜਾਣਗੇ, ਤਾਂ ਮੇਰੇ ਖਿਆਲ ਸਿੱਧਾ ਹੀ ਸਮਝ ਲੈਣਾ ਚਾਹੀਦਾ ਵੀ ਜਿਹੜਾ ਪੁਲਵਾਮਾ ਤੇ ਅਟੈਕ ਹੋਇਆ, ਸਾਡੇ ਛਿਆਲੀ ਸਾਡੇ ਪੈਰਾਮਿਲਟਰੀ ਫੋਰਸ ਦੇ ਜਵਾਨ ਮਰੇ ਆ, ਉਹਦਾ ਅੱਜ ਤੱਕ ਇਹ ਤੱਕ ਤਾਂ ਪਤਾ ਨਹੀਂ ਲੱਗਿਆ ਵੀ ਉਹ ਗੱਡੀ ਕਿੱਥੋਂ ਆਈ ਆ ਔਰ ਸਾਢੇ ਤਿੰਨ ਕੁਇੰਟਲ ਆਰਡੀਐਕਸ ਕਿੱਥੋਂ ਆਇਆ ਔਰ ਕਿੱਥੋਂ ਆਇਆ ਔਰ ਕੌਣ ਉਹਦੇ ਵਿੱਚ ਇਨਵੋਲਵ ਸੀ, ਕਿਹਨੇ ਉਹਦੀ ਮਦਦ ਕਰੀ ਆ। ਇਹ ਸਾਰੀਆਂ ਗੱਲਾਂ ਲੋਕਾਂ ਵਾਸਤੇ ਤਾਂ ਹਮੇਸ਼ਾ ਹੀ ਭੇਤ ਰਹਿੰਦੀਆਂ ਤੇ ਭੇਤ ਹੀ ਬਣਦੀਆਂ। ਇਸ ਤੋਂ ਪਹਿਲਾਂ ਵੀ ਅਟੈਕ ਹੋਇਆ, ਬੰਬੇ ਤੇ ਅਟੈਕ ਹੋਇਆ, ਜਦ ਵੀ ਇਹ ਸਾਜ਼ਿਸ਼ਾਂ ਤਾਂ ਜਦ ਤੱਕ ਲੋਕਾਂ ਦੇ ਹੱਕਾਂ ਨੂੰ ਦਬਾਉਣਾ ਜਾਰੀ ਰਹੇਗਾ ਔਰ ਲੋਕਾਂ ਦਾ ਬੌਧਿਕ ਪੱਧਰ ਹੇਠਲੇ ਪੱਧਰ ਦਾ ਰਹੇਗਾ, ਇਹ ਘਟਨਾਵਾਂ ਹੁੰਦੀਆਂ ਰਹਿਣਗੀਆਂ ਤੇ ਲੋਕਾਂ ਦਾ ਨੁਕਸਾਨ ਹੁੰਦਾ ਰਹੇਗਾ। ਘਟਨਾਵਾਂ ਤੋਂ ਫਾਇਦਾ ਉਠਾਉਂਦੇ ਰਹਿਣਗੇ, ਉਹ ਚਾਹੇ ਰਾਜਨੀਤਿਕ ਤੌਰ ਤੇ ਹੋਵੇ, ਚਾਹੇ ਆਰਥਿਕ ਤੌਰ ਤੇ ਹੋਵੇ।
ਜੀ ਜੋਗਾ ਸਿੰਘ ਜੀ, ਤੁਸੀਂ ਬਹੁਤ ਚੰਗਾ ਕਿਹਾ ਕਿ ਲੋਕਾਂ ਨੂੰ ਇਹਨਾਂ ਜੰਗਾਂ ਤੋਂ ਸਿੱਖਣਾ ਚਾਹੀਦਾ। ਇਹਨਾਂ ਜੰਗਾਂ ਦੇ ਨਾਲ ਲੋਕਾਂ ਦਾ ਕੋਈ ਭਲਾ ਨਹੀਂ ਹੋ ਸਕਦਾ। ਇਹ ਰਿਐਕਸ਼ਨ ਹੁੰਦੇ ਨੇ ਸਮੇਂ ਦੀਆਂ ਸਰਕਾਰਾਂ ਦੇ, ਜਿਹੜੇ ਕਿ ਆਪਣੇ ਹਿਸਾਬ ਨਾਲ ਇਸ ਨੂੰ ਵਰਤਦੀਆਂ ਨੇ, ਤੇ ਲੋਕਾਂ ਨੂੰ ਇਹਦੇ ਤੋਂ ਜਾਗਰੂਕ ਹੋਣਾ ਚਾਹੀਦਾ। ਜਾਂ ਜਿਹੜੀ ਜੰਗ ਹੈਗੀ ਆ, ਕਦੇ ਵੀ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ, ਤੇ ਇਹ ਜੰਗਾਂ ਕਦੇ ਵੀ ਹੋਣੀਆਂ ਨਹੀਂ ਚਾਹੀਦੀਆਂ, ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਹਨਾਂ ਜੰਗਾਂ ਦੇ ਵਿਰੁੱਧ ਦੇ ਵਿੱਚ ਆਵਾਜ਼ ਉਠਾਉਣੀ ਚਾਹੀਦੀ ਆ। ਤੁਸੀਂ ਸਾਡੇ ਨਾਲ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਗੱਲ।
ਧੰਨਵਾਦ।